ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਆ ਔਰ ਇੱਕ ਵਿਲਸਨ ਬਿੱਟੂ ਦੇ ਨਾਂ ਦਾ ਬੰਦਾ ਵਾ।
ਵਿਲਸਨ ਬਿੱਟੂ ਜੀ।
ਹਾਂਜੀ।
ਵਾਲਮੀਕੀ ਸਮਾਜ ਤੋਂ ਚੇਅਰਮੈਨ ਬੋਲਦਾ ਸੁਮਿਤ ਕਾਲੀ।
ਬੋਲੋ ਸਰ ਜੀ।
ਕੀ ਹਾਲ ਚਾਲ ਹੈ?
ਵਧੀਆ ਸਰ, ਵਧੀਆ।
ਸਿਹਤਾਂ, ਪਰਿਵਾਰ?
ਬਹੁਤ ਵਧੀਆ, ਖੁਦਾ ਦੀ ਕਿਰਪਾ, ਤੁਸੀਂ ਦੱਸੋ?
ਖੁਦਾ ਦੀ ਕਿਰਪਾ ਹੀ ਰਹਿਣੀ ਚਾਹੀਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਇੱਕ ਬੇਨਤੀ ਆ ਤੁਹਾਨੂੰ, ਗੌਰਵ ਜੀ ਦਾ ਫੋਨ ਆਇਆ ਸੀ ਤੁਹਾਨੂੰ।
ਮੈਂ ਕਿਹਾ ਸਰ ਜੀ, ਬਿਲਕੁਲ, ਬਿਲਕੁਲ ਆਇਆ ਸੀ। ਇਹ ਹੁਣ ਸਾਡੇ ਬੰਦੇ ਤੁਹਾਡੇ ਸਮਾਜ ਵੱਲ ਨੂੰ ਤੁਰ ਪਏ ਆ।
ਨਹੀਂ, ਕੀ ਗੱਲ ਹੋਈ, ਤੁਹਾਡੇ ਬੰਦੇ ਤੁਹਾਡੇ ਸਮਾਜ ਵੱਲ ਨੂੰ ਤੁਰ ਪਏ?
ਨਹੀਂ, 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 ਮਤਲਬ ਇਹ ਜਿਹੜਾ ਸਾਡਾ ਬੰਦਾ ਕ੍ਰਿਸਚਨ ਭਾਈਚਾਰੇ ਦਾ, ਮੈਨੂੰ ਪਤਾ ਜਿਹਦੀ ਤੁਸੀਂ ਗੱਲ ਕਰਦੇ ਹੋ।
ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਅੱਜ ਜੋ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸਾਂ ਕਿ ਇੱਕ ਵਿਲਸਨ ਬਿੱਟੂ ਆ, ਜਿਹੜਾ ਜਲੰਧਰ ਦਾ ਵਾ, ਆਪਣੇ ਆਪ ਨੂੰ ਏਜੰਟ ਕਹਿੰਦਾ ਵਾ, ਔਰ ਇਹ ਜਿਹੜਾ ਬੰਦਾ ਵਾ, ਇਹ ਹਮੇਸ਼ਾ ਹੀ ਗਰੀਬ ਪਰਿਵਾਰਾਂ ਦੇ ਨਾਲ ਪੈਸਿਆਂ ਦੀ ਠੱਗੀ ਮਾਰਦਾ ਵਾ, ਆਪਣੇ ਆਪ ਨੂੰ ਏਜੰਟ ਕਹਿ ਕੇ। ਔਰ ਇਹਨੇ ਜਸਪਾਲ ਨਾਂ ਦਾ ਕੋਈ ਆਪਣਾ ਵੀਰ ਆ, ਉਹਦੇ ਨਾਲ ਇਹਨੇ 4,70,000 ਦੀ ਠੱਗੀ ਮਾਰੀ ਪੈਸੇ ਦੀ। ਔਰ ਜਦੋਂ ਇਹਨੇ ਠੱਗੀ ਮਾਰੀ ਤੇ ਉਹ ਗਰੀਬ ਪਰਿਵਾਰ ਸਾਡੇ ਕੋਲ ਆਇਆ, ਔਰ ਜਦੋਂ ਉਹ ਗਰੀਬ ਪਰਿਵਾਰ ਸਾਡੇ ਕੋਲ ਆਇਆ ਤੇ ਸਾਨੂੰ ਉਹਨਾਂ ਨੇ ਦੱਸੀ ਗੱਲ ਕਿ ਜਿਹੜਾ ਬਿੱਟੂ ਨਾਂ ਦਾ ਵਿਅਕਤੀ ਆ, ਜਿਹੜਾ ਵਿਲਸਨ ਬਿੱਟੂ ਨਾਂ ਦਾ ਵਿਅਕਤੀ ਜਿਹੜਾ, ਉਹਨੇ ਸਾਨੂੰ ਆਪਣੇ ਆਪ ਨੂੰ ਏਜੰਟ ਕਹਿ ਕੇ ਤੇ 4,70,000 ਦੀ ਸਾਡੇ ਨਾਲ ਠੱਗੀ ਮਾਰੀ ਆ। ਤੇ ਮੈਂ ਇਹਨੂੰ ਫੋਨ ਕੀਤਾ, ਮੈਂ ਇਹਨੂੰ ਫੋਨ ਕੀਤਾ ਕਿ ਬਿੱਟੂ ਜੀ, ਤੁਸੀਂ ਇਸ ਤਰ੍ਹਾਂ ਵਾ ਕਿ ਜੇ ਤੁਸੀਂ ਇਸ ਗਰੀਬ ਪਰਿਵਾਰ ਨੂੰ ਨਹੀਂ ਬਾਹਰ ਭੇਜ ਸਕਦੇ ਤੇ ਤੁਸੀਂ ਏਦਾਂ ਕਰੋ ਕਿ ਇਹਨਾਂ ਦੇ ਗਰੀਬ ਦੇ ਪੈਸੇ ਵਾਪਸ ਕਰ ਦਿਓ, ਤੇ ਜਾਂ ਤੇ ਇਹਨਾਂ ਨੂੰ ਗਰੀਬ ਨੂੰ ਬਾਹਰ ਜਿਹੜਾ ਤੁਸੀਂ ਝਾਂਸਾ ਦੇ ਕੇ ਬਾਹਰ ਦਾ ਤੇ ਤੁਸੀਂ 4,70,000 ਰੁਪਈਆ ਕੋਲ ਲਿੱਤਾ ਵਾ, ਉਹ ਜਾਂ ਤੇ ਇਹਨੂੰ ਵਾਪਸ ਕਰ ਦਿਓ। ਮਗਰ ਇਸ ਬੰਦੇ ਨੇ ਮੈਨੂੰ ਕਿਹਾ ਕਿ ਇਹ ਸਾਡੇ ਕ੍ਰਿਸਚਨ ਭਾਈਚਾਰੇ ਦੇ ਲੋਕ ਆ, ਤੁਹਾਡੀ ਬਰਾਦਰੀ ਕੋਲ ਕਿਸ ਤਰ੍ਹਾਂ ਆ ਗਏ? ਇਹ ਸਾਡਾ ਭਾਈਚਾਰਾ ਵਾ, ਤੁਹਾਡੇ ਭਾਈਚਾਰੇ ਕੋਲ ਕਿੱਦਾਂ ਚਲ ਗਏ? ਮਤਲਬ ਕਿ ਇਹਨੇ ਜਾਤੀਵਾਦ ਦੇ ਉੱਤੇ ਜਿਹੜੀਆਂ ਵਾ ਗੱਲਾਂ ਕੀਤੀਆਂ। ਔਰ ਅੱਜ ਜਾਤੀਵਾਦ ਦੇ ਵਿੱਚ ਜੇ ਬਾਬਾ ਸਾਹਿਬ ਅੰਬੇਡਕਰ ਨੇ ਤੇ ਜਾਤੀਵਾਦ ਨੂੰ ਖਤਮ ਕੀਤਾ ਵਾ, ਮਗਰ ਅੱਜ ਵੀ ਇਹ ਬਿੱਟੂ ਵਿਲਸਨ ਦੇ ਮਨ ਦੇ ਅੰਦਰ ਜਿਹੜਾ ਉਹ ਜਾਤੀਵਾਦ ਦੀਆਂ ਗੱਲਾਂ ਚੱਲਦੀਆਂ ਪਈਆਂ ਔਰ ਜਾਤੀਵਾਦ ਦੀ ਨੇ ਗੱਲ ਕੀਤੀ। ਅਸੀਂ ਪ੍ਰਸ਼ਾਸਨ ਕੋਲ ਅੱਜ ਆਏ ਆ, ਇਹਦੇ ਉੱਤੇ ਕੰਪਲੇਂਟ ਦਿੱਤੀ ਆ ਕਿ ਇਹ ਬੰਦਾ ਜਿਹੜਾ ਅੱਜ ਜਾਤੀਵਾਦ ਦੀਆਂ ਫੋਨ ਦੇ ਵਿੱਚ ਗੱਲਾਂ ਕਰਕੇ ਸਾਡੇ ਲੋਕਾਂ 'ਚ ਜਿਹੜਾ ਪਿਆਰ ਜਿਹੜਾ ਵਾ।
ਪ੍ਰੂਫ ਹੈਗਾ ਜੀ ਤੁਹਾਡਾ?
ਹਾਂਜੀ, ਹਾਂਜੀ ਜੀ, ਮੇਰੇ ਕੋਲ ਆਡੀਓ ਹੈਗੀ ਹੈ ਇਹਦੀ, ਜਦੋਂ ਇਹਨਾਂ ਮੇਰੀ ਫੋਨ 'ਚ ਗੱਲ ਹੋਈ ਆ ਤੇ ਜਦੋਂ ਇਹਨੇ ਕਿਹਾ ਵਾ ਕਿ ਇਹ ਸਾਡੇ ਸਮਾਜ ਦੇ ਲੋਕ ਤੁਹਾਡੇ ਸਮਾਜ ਕੋਲ ਆ ਗਏ ਆ। ਮਤਲਬ ਕਿ ਮੈਂ ਜਦੋਂ ਇਹਨੂੰ ਪੁੱਛਿਆ ਕਿ ਸਾਡਾ ਸਮਾਜ ਤੇ ਤੁਹਾਡਾ ਸਮਾਜ ਕੀ ਹੋਇਆ, ਤੇ ਪਰਮਾਤਮਾ ਨੇ ਤੇ ਸਾਨੂੰ ਇਨਸਾਨ ਬਣਾਇਆ ਵਾ, ਤੇ ਅਸੀਂ ਤੇ ਵਾਲਮੀਕੀ ਸਮਾਜ ਹਮੇਸ਼ਾ ਹੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਤੇ ਤੁਸੀਂ ਸਾਡੇ ਨਾਲ ਇਹ ਜਾਤੀਵਾਦ ਦੀਆਂ ਗੱਲਾਂ ਕਰਦੇ ਪਏ ਜੀ। ਮਗਰ ਇਸ ਬੰਦੇ ਨੇ ਜਿਹੜੀਆਂ ਆਪਣੀਆਂ ਗੱਲਾਂ ਰੱਖੀਆਂ, ਅਸੀਂ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਆ ਕਿ ਇਸ ਬੰਦੇ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਜੇ ਇਸ ਬੰਦੇ ਤੇ ਕਾਨੂੰਨੀ ਕਾਰਵਾਈ ਨਾ ਕੀਤੀ ਤੇ ਫਿਰ ਜਿਹੜਾ ਸੰਘਰਸ਼ ਉਹਨੂੰ ਤਿੱਖਾ ਕੀਤਾ ਜਾਏਗਾ।
ਕਿੱਥੋਂ ਦਾ ਵੀਜ਼ਾ ਲਵਾਉਣ ਵਾਸਤੇ ਗੱਲ ਕੀਤੀ ਸੀ, ਕਿੱਥੇ ਭੇਜਣਾ?
ਇਹ ਹਾਂਜੀ, ਇਹਨੇ ਜੀ ਜਸਪਾਲ ਨੂੰ ਕੈਨੇਡਾ ਭੇਜਣ ਵਾਸਤੇ ਪੈਸੇ ਲਿੱਤੇ ਸੀ ਉਹਦੇ ਕੋਲ, ਤੇ ਉਹ ਜਿਹੜਾ ਪਰਿਵਾਰ ਆ ਉਹ ਵਿਚਾਰਾ ਲਗਾਤਾਰ ਇੱਥੇ ਆਉਂਦਾ ਰਿਹਾ ਔਰ ਪ੍ਰਸ਼ਾਸਨ।
ਜੀ ਪ੍ਰਧਾਨ।
ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਅੱਜ ਅਸੀਂ ਕੰਪਲੇਂਟ ਦਿੱਤੀ ਆ ਬਿੱਟੂ ਵਿਲਸਨ ਤੇ, ਤੇ ਕਿਉਂਕਿ ਉਹਨੇ ਜਸਪਾਲ ਨਾਂ ਦੇ ਬੰਦੇ ਦੇ ਨਾਲ ਬਾਹਰ ਭੇਜਣ ਦੇ ਨਾਂ ਤੇ ਉਹਨੇ 4,70,000 ਦੀ ਠੱਗੀ ਮਾਰੀ ਸੀ। ਉਹ ਜਿਹੜੀ ਉਹਦੇ ਕਾਰਵਾਈ ਚੱਲਦੀ ਪਈ ਆ, ਮਗਰ ਲੇਕਿਨ ਸਾਡੇ ਸੁਮਿਤ ਕਾਲੀ ਹੋਰਾਂ ਨੂੰ ਉਹਨਾਂ ਨੇ ਫੋਨ ਤੇ ਕਿਹਾ ਵੀ ਜਿਹੜਾ ਸਾਡਾ ਕ੍ਰਿਸਚਨ ਸਮਾਜ ਆ, ਉਹ ਤੁਹਾਡੇ ਸਮਾਜ ਕੋਲੋਂ ਆ ਗਿਆ। ਮੈਂ ਤੇ ਵੀਰ ਜੀ ਇਹੋ ਕਹਿਣਾ ਚਾਹੁੰਦਾ ਵਾਂ ਵੀ ਕ੍ਰਿਸਚਨ ਸਮਾਜ ਹੋਵੇ, ਚਾਹੇ ਜਿਹੜਾ ਮਰਜ਼ੀ ਸਮਾਜ ਹੋਵੇ, ਮਗਰ ਲੇਕਿਨ ਹੈ ਤੇ ਇਨਸਾਨ ਆ। ਕ੍ਰਿਸਚਨ ਸਮਾਜ ਕੋਈ ਵੱਖ ਨਹੀਂ ਆ, ਉਹ ਵੀ ਸਾਡੇ ਵਿੱਚੋਂ ਹੀ ਆ। ਅਸੀਂ ਇੱਕ ਸਾਡੇ ਨੌ ਮਾਸ ਦਾ ਰਿਸ਼ਤਾ ਵਾ, ਇਸ ਤਰ੍ਹਾਂ ਨਹੀਂ ਕਹੀਦਾ। ਇਹ ਜਿਹੜੇ ਕੋਈ ਸ਼ਰਾਰਤੀ ਅਨਸਰ ਸਾਡੇ ਸਮਾਜ ਨੂੰ ਪਾੜਨਾ ਚਾਹੁੰਦੇ ਆ, ਉਹ ਖਬਰਦਾਰ ਹੋ ਜਾਣ। ਸਮਾਜ ਤੁਹਾਡੇ ਕਹਿਣ ਤੇ ਪਾੜ ਨਹੀਂ ਸਕਦਾ। ਮਗਰ ਲੇਕਿਨ ਤੁਸੀਂ ਸਮਾਜ ਦੇ ਇੱਕ ਐਸੇ ਠੱਗ ਜੇ, ਮਗਰ ਲੇਕਿਨ ਤੁਸੀਂ ਕਿਸੇ ਸਮਾਜ ਨੂੰ ਬਖਸ਼ਦੇ ਨਹੀਂ, ਚਾਹੇ ਉਹ ਕ੍ਰਿਸਚਨ ਸਮਾਜ ਹੋਵੇ, ਚਾਹੇ ਉਹ ਵਾਲਮੀਕੀ ਸਮਾਜ ਹੋਵੇ। ਤੁਹਾਡੇ ਠੱਗਾਂ ਜਿਹਿਆਂ ਨੂੰ, ਇਹੋ ਜਿਹਿਆਂ ਨੂੰ, ਠੱਗਾਂ ਨੂੰ, ਇਹਨਾਂ ਦੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ। ਇਹਨੇ ਸਾਡੇ ਸੁਮਿਤ ਭਰਾ ਨੂੰ ਸਾਡੇ ਜਿਹੜੇ ਜਾਤੀ ਪ੍ਰਤੀ ਸ਼ਬਦ ਬੋਲੇ ਆ, ਉਹ ਤੇ ਇਹ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ, SC act ਦਾ ਪਰਚਾ ਹੋਣਾ ਚਾਹੀਦਾ 295 ਏ ਦਾ। ਤੇ ਜੇ ਨਾ ਹੋਇਆ, ਜੇ ਪ੍ਰਸ਼ਾਸਨ ਨੇ ਜਲਦੀ ਤੋਂ ਜਲਦੀ ਕਾਰਵਾਈ ਨਾ ਕੀਤੀ, ਤੇ ਫਿਰ ਅਸੀਂ ਸਾਰੇ ਇਕੱਠੇ ਹੋ ਕੇ ਕੋਈ ਰਣਨੀਤੀ ਬਣਾਵਾਂਗੇ ਇਸ ਦੇ ਖਿਲਾਫ। ਉਹਦੇ ਵਿੱਚ ਜੋ ਵੀ ਅਸੀਂ ਸਾਡਾ ਸਮਾਜ ਜਾਂ ਸਾਡੀਆਂ ਸੰਸਥਾਵਾਂ ਫੈਸਲਾ ਲੈਣਗੀਆਂ, ਉਸ ਦੇ ਤਹਿਤ ਹੀ ਅਸੀਂ ਇਹਦੇ ਵਿਰੁੱਧ ਕਾਰਵਾਈ ਕਰਾਵਾਂਗੇ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ।